ਪਹਿਲਾਂ ਮੈਂ ਖਡਿਆਲ ਪਿੰਡ ਦੇ ਲਗਭਗ 56 96 ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਅੱਜ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜਿਹੜੇ ਮਾਲਕਾਨਾ ਹੱਕ ਮਿਲੇ ਨੇਗੇ, ਪਲਾਟ ਜਿਹੜੇ ਉਹ ਜਾਰੀ ਕੀਤੇ ਗਏ ਨੇਗੇ। ਆ ਸਨਦ ਜਿਹੜੀ ਆ ਬਣ ਕੇ ਤਿਆਰ ਹੋਈ ਹੈਗੀ ਆ, ਮੈਂ ਉਹਦੀ ਕਾਪੀ ਦਿਖਾ ਰਿਹਾ ਗਾ। ਸਨਦ ਜਿਹੜੀ ਆ ਅੱਜ 96 ਪਰਿਵਾਰਾਂ ਨੂੰ ਮਾਲਕੀ ਦੇ ਹੱਕ ਮਿਲੇ ਨੇਗੇ, ਉਹ ਆਪਣੇ ਘਰ ਦੇ ਅੰਦਰ ਬੜੇ ਆਰਾਮ ਦੇ ਨਾਲ ਬਗੈਰ ਕਿਸੇ ਡਰ ਭੈ ਦੇ ਰਹਿ ਸਕਦੇ ਨੇਗੇ। ਸੋ ਇਹ ਪਲਾਟ ਅਸੀਂ ਅਲਾਟ ਕੀਤੇ ਨੇ, ਸਾਡੇ ਸਮੁੱਚੀ ਪੰਚਾਇਤ ਨੇ ਮਤਾ ਪਾਇਆ ਸੀਗਾ, ਅੱਜ ਜਿਹੜਾ ਉਹ ਮਾਲਕਾਨਾ ਹੱਕ ਸਾਰਿਆਂ ਨੂੰ ਅਸੀਂ ਦਿੱਤੇ ਨੇ।
ਚੀਮਾ ਸਾਹਿਬ, ਕਿੰਨੇ ਸਾਲਾਂ ਬਾਅਦ ਜਿਹੜੇ ਮਾਲਕਾਨਾ ਹੱਕ ਦਿੱਤੇ ਗਏ?
ਇਹ 1988 ਤੋਂ ਇਹਨਾਂ ਦੀ ਮੰਗ ਚੱਲੀ ਆਉਂਦੀ ਸੀ ਪਿੰਡ ਦੀ। ਕਈ ਪੀੜ੍ਹੀਆਂ ਮੈਂ ਸਮਝਦਾ ਗੁਜ਼ਰ ਗਈਆਂ ਮਾਲਕਾਨਾ ਹੱਕ ਲੈਂਦੇ ਲੈਂਦੇ, ਮਤਲਬ ਮਿਹਨਤ ਕਰਦੇ ਕਰਦੇ। 1988 ਤੋਂ ਚੱਲੀ ਆਉਂਦੀ ਗੱਲ ਸੀ, ਜਿਹੜੀ ਕਿ ਹੁਣ 2025 ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਪੂਰੀ ਹੋਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਦਕਾ ਪੂਰੀ ਹੋਈ ਆ। ਸੋ ਮੈਂ ਜਿੱਥੇ ਸਾਰੇ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਮੁਬਾਰਕਬਾਦ ਦਿੰਦਾ ਗਾ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ ਗਾ ਕਿ ਉਹਨਾਂ ਨੇ ਅੱਜ ਗਰੀਬਾਂ ਦੀ ਜਿਹੜੀ ਬਾਂਹ ਗੀ ਫੜੀ ਆ, ਇਹਨਾਂ ਨੂੰ ਅੱਜ ਛੱਤ ਜਿਹੜੀ ਉਹ ਨਸੀਬ ਹੋਈ।
ਚੀਮਾ ਸਾਹਿਬ, ਤੁਸੀਂ ਸਪੀਚ ਦੱਸ ਰਹੇ ਸੀ ਕਿ ਕਰੈਕਸ਼ਨ ਰਹਿ ਗਈ ਸੀ, ਲੇਕਿਨ ਉਹਨੇ ਵਾਪਸ ਨਹੀਂ ਆਣ ਦਿੱਤੀ, ਫਾਈਲ ਉੱਥੇ ਹੀ ਪਾਸ ਕਰ ਦਿੱਤੀ।
ਬਿਲਕੁਲ, ਕਈ ਸਾਰੇ ਆਬਜੈਕਸ਼ਨ ਜਿਹੜੇ ਨੇ ਉਹ ਟਾਈਮ ਟਾਈਮ ਲੱਗਦੇ ਰਹੇ, ਪਰ ਲੇਕਿਨ ਸਾਡੀ ਟੀਮ ਬੜੀ ਮਿਹਨਤੀ ਹੈ। ਸਰਪੰਚ ਸਾਹਿਬਾਨ, ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਜਿੰਨੇ ਵੀ ਮੇਰੇ ਨਾਲ ਬੈਠੇ ਚੇਅਰਮੈਨ ਸਾਹਿਬਾਨ ਨੇ, ਸਾਰੇ ਲੱਗੇ ਰਹੇ ਔਰ ਅਲਟੀਮੇਟਲੀ ਜਿਹੜਾ ਇਹਨਾਂ ਨੂੰ ਅੱਜ ਸੁਭਾਗਾ ਦਿਨ ਪ੍ਰਾਪਤ ਹੋਇਆ ਕਿ ਇਹਨਾਂ ਨੂੰ ਅੱਜ ਮਾਲਕਾਨਾ ਹੱਕ ਮਿਲ ਗਏ।
ਜਿਹੜੇ ਕੁਝ ਪਲਾਟ ਰਹਿ ਗਏ ਨੇ 129?
ਕੁਝ ਪਲਾਟ ਰਹਿ ਗਏ ਨੇ, ਉਹਨਾਂ ਦਾ ਪ੍ਰੋਸੈਸ ਚੱਲ ਰਿਹਾ, ਉਹ ਲੇਟ ਸ਼ੁਰੂ ਹੋਇਆ ਸੀਗਾ, ਉਹ ਵੀ ਬੜੀ ਜਲਦੀ ਅਸੀਂ ਤਕਸੀਮ ਕਰਾਂਗੇ।
ਤੁਸੀਂ ਇੱਕ ਆਈਆਈਟੀ ਦੀ ਗੱਲ ਕਰ ਰਹੇ ਸੀ, ਕੋਈ ਸਟੂਡੈਂਟ ਦੀ ਸਪੀਚ ਦੇ ਸੀ।
ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਪ੍ਰਾਈਵੇਟ ਜਿਹੜੇ ਸਾਡੇ ਸਰਕਾਰੀ ਸਕੂਲ ਸੀ, ਉਹਨਾਂ ਦੇ ਹਾਲਾਤ ਬਹੁਤ ਮਾੜੇ ਸੀਗੇ। ਕਿਤੇ ਦੀਵਾਰਾਂ ਨਹੀਂ ਸੀਗੀਆਂ, ਕਿਤੇ ਟਾਇਲਟਸ ਨਹੀਂ ਸੀ, ਕਿਤੇ ਕਮਰੇ ਨਹੀਂ ਸੀਗੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਿੱਖਿਆ ਤੇ ਧਿਆਨ ਦਿੱਤਾ ਗਿਆ। ਸੋ ਅੱਜ ਲਗਭਗ 47 ਬੱਚੇ ਜਿਹੜੇ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ, ਜਿਹੜੇ ਉਹ ਆਈਆਈਟੀ ਵਰਗੀਆਂ ਵੱਡੀਆਂ ਅਹਿਮ ਇੰਸਟੀਟਿਊਸ਼ਨਾਂ ਦੇ ਅੰਦਰ ਉਹਨਾਂ ਨੂੰ ਐਡਮਿਸ਼ਨ ਮਿਲੀ ਹੈ, ਦਾਖਲਾ ਮਿਲਿਆ ਹੈਗਾ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਜਿਹੜਾ ਉਹ ਅੱਗੇ ਵਧ ਰਿਹਾ ਹੈਗਾ, ਪੰਜਾਬ ਤਰੱਕੀ ਕਰ ਰਿਹਾ ਹੈਗਾ। 56,000 ਤੋਂ ਉੱਪਰ ਨੌਕਰੀਆਂ ਜਿਹੜੀਆਂ ਨੇਗੀਆਂ ਅੱਜ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਮਿਲੀਆਂ ਨੇ, ਤਾਂ ਹੀ ਅੱਜ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਹੋ ਰਿਹਾ ਸੀ, ਜਿਹੜੇ ਬੱਚੇ ਬਾਹਰ ਨੂੰ ਜਾ ਰਹੇ ਸੀਗੇ, ਉਹਨੂੰ ਠੱਲ ਪਈ ਆ, ਰੁਕਾਵਟ ਆਈ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਵੀ ਰੁਜ਼ਗਾਰ ਜਿਹੜਾ ਮਿਲਣ ਲੱਗ ਗਿਆ।
ਕਿਸ ਤਰ੍ਹਾਂ ਦੇ ਵਿੱਚ ਚੀਮਾ ਸਾਹਿਬ, ਜਿਹੜੇ ਸੈਂਟਰ ਸਰਕਾਰ ਵੱਲੋਂ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਸੋਧ ਕੀਤੀ ਜਾ ਰਹੀ ਹੈ, ਤੁਹਾਡੀ ਪਾਰਟੀ ਵੱਲੋਂ ਕਿਹੋ ਜਿਹਾ ਉਹਦਾ?
ਦੇਖੋ ਜੀ, ਰਾਮ ਜੀ ਸਕੀਮ ਜਿਹੜੀ ਸੈਂਟਰ ਸਰਕਾਰ ਲੈ ਕੇ ਆਈ ਹੈ, ਪਹਿਲਾਂ ਨਰੇਗਾ ਨਾਂ ਸੀਗਾ, ਨਾਮ ਨਾਲ ਸਾਨੂੰ ਕੋਈ ਨਹੀਂ, ਨਾਮ ਜਿਹੜਾ ਮਰਜ਼ੀ ਹੋਵੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨਾਮ ਬਦਲਣ ਦੀ ਮਾਹਰ ਆ ਗਈ, ਨਾਮ ਬਦਲਦੀ ਆ। ਪਰ ਲੇਕਿਨ ਇਸ ਸਕੀਮ ਦੇ ਅੰਦਰ ਸਾਰੇ ਕੰਮ ਜਿਹੜੇ ਨੇ ਉਹ ਖਤਮ ਹੋ ਗਏ ਨੇਗੇ। ਕਹਿਣ ਨੂੰ ਤਾਂ 128 ਤਰ੍ਹਾਂ ਦੀ ਕਰ ਦਿੱਤੀ, ਪਰ ਲੇਕਿਨ ਸਰਪੰਚ ਕੋਲੇ ਕੰਮ ਹੀ ਨਹੀਂ, ਦੇਊਗਾ ਕਿੱਥੋਂ? ਸੋ ਇਹ ਸਕੀਮ ਜਿਹੜੀ ਹੈ ਇੱਕ ਤਰ੍ਹਾਂ ਦੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਸਕੀਮ ਨੂੰ ਖਤਮ ਕੀਤਾ ਹੈਗਾ। ਸੋ ਉਹਦੇ ਖਿਲਾਫ ਅਸੀਂ 30 ਤਰੀਕ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ, ਜਿਹਦੇ ਅੰਦਰ ਕੱਲੀ ਕੱਲੀ ਮੱਦ ਬਾਰੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਮਜ਼ਦੂਰ ਵਰਗ ਦੇ ਖਿਲਾਫ ਆ, ਪੰਜਾਬ ਦੇ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਰਹੀ ਆ, ਪੰਜਾਬ ਦੇ ਮਜ਼ਦੂਰਾਂ ਨੂੰ ਮਰਨ ਲਈ ਮਜਬੂਰ ਕਰ ਰਹੀ ਹੈ, ਕਿਉਂਕਿ ਇਹ ਵਿਚਾਰੇ ਮਜ਼ਦੂਰ ਬੈਠੇ ਨੇ ਸਾਹਮਣੇ, ਇਹਨਾਂ ਨੂੰ 300 ਰੁਪਏ ਦਿਹਾੜੀ ਮਿਲ ਜਾਂਦੀ ਸੀ, ਆਪਣੀ ਜ਼ਿੰਦਗੀ ਲੰਘਾ ਲੈਂਦੇ ਸੀਗੇ। ਸੋ ਇਹਨਾਂ ਤੋਂ ਰੁਜ਼ਗਾਰ ਖੋਹਣ ਦਾ ਕੰਮ ਜਿਹੜਾ ਭਾਰਤੀ ਜਨਤਾ ਪਾਰਟੀ ਸਰਕਾਰ ਕਰ ਰਹੀ ਹੈ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਆ। ਬਿਲਕੁਲ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ, ਅਸੀਂ ਇਸ ਜਿਹੜਾ ਸੋਧ ਕੀਤੀ ਹੈ ਇਹਨਾਂ ਨੇ ਮਨਰੇਗਾ 'ਚ, ਉਹਦਾ ਡਟ ਕੇ ਵਿਰੋਧ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਨਵਜੋਤ ਕੌਰ ਸਿੱਧੂ ਹੈ, ਉਹਨਾਂ ਦੀ ਗਡਕਰੀ ਸਾਹਿਬ ਨਾਲ ਹੁਣ ਫੋਟੋ ਨਜ਼ਰ ਆ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜੇ ਸਿੱਧੂ ਪਰਿਵਾਰ ਆ, ਇਹ ਮੈਂ ਸਮਝਦਾ ਲਗਾਤਾਰ ਪਾਰਟੀਆਂ ਬਦਲਣ ਦਾ ਮਾਹਰ ਬਣ ਚੁੱਕਿਆ ਹੈਗਾ। ਕੋਈ ਵੀ ਪਾਰਟੀ ਨੂੰ ਲੈ ਲੈਣਾ ਚਾਹੁੰਦੀ, ਕਦੇ ਕਿਸੇ ਪਾਰਟੀ ਚਲੇ ਜਾਂਦੇ, ਕਦੇ ਕਿਸੇ ਪਾਰਟੀ ਚਲੇ ਜਾਂਦੇ ਨੇਗੇ। ਸੋ ਮੈਂ ਸਮਝਦਾ ਇਹ ਸੱਤਾ ਦੇ ਭੁੱਖੇ ਨੇਗੇ ਔਰ ਜਿਹਦੇ ਅੰਦਰ ਸੱਤਾ ਦੀ ਭੁੱਖ ਹੋਵੇ, ਕਦੇ ਭੁੱਖ ਪੂਰੀ ਨਹੀਂ ਹੁੰਦੀ।
ਸਰ, ਕਾਂਗਰਸ ਪਾਰਟੀ ਦੇ ਕੱਲ੍ਹ ਪ੍ਰਗਟ ਸਿੰਘ ਦੀ ਸਮੂਹ ਸਪੀਚ ਕੀਤੀ ਸੀ, ਉਹਨਾਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਦੇ ਵਿੱਚ ਜਾ ਕੇ ਮਨਰੇਗਾ ਦੇ ਖਿਲਾਫ ਜਾਣਾ ਚਾਹੀਦਾ।
ਦੇਖੋ, ਅਸੀਂ ਸਭ ਤੋਂ ਪਹਿਲਾਂ ਸਾਡੇ ਕੋਲ ਇੱਕ ਵਿਧਾਨਕਾਰ ਫੋਰਮ ਆ, ਸਾਡੇ ਕੋਲੇ ਵਿਧਾਨਕਾਰ ਫੋਰਮ ਆ ਵਿਧਾਨ ਸਭਾ ਕੀ, ਅਸੀਂ ਉਸ ਸਭਾ ਦੇ ਅੰਦਰ ਬੈਠ ਕੇ ਉਹਦੇ ਖਿਲਾਫ ਮਤਾ ਪਾਵਾਂਗੇ। ਜਦੋਂ ਇਸ ਤਰ੍ਹਾਂ ਦੇ ਮਤੇ ਸਾਰੇ ਸਟੇਟਾਂ ਪਾ ਕੇ ਭੇਜਣਗੇ ਤਾਂ ਸੈਂਟਰ ਸਰਕਾਰ ਨੂੰ ਵਾਪਸ ਲਊਗੀ। ਸੋ ਸਾਡੇ ਕੋਲੇ ਫੋਰਮ ਹੈ ਬਣੀ ਹੋਈ ਹੈਗੀ। ਸੋ ਉਹਨਾਂ ਦੇ ਵਿਚਾਰਿਆਂ ਦੀ ਸਰਕਾਰ ਹੈ ਨਹੀਂ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਅਸੀਂ ਤਾਂ ਬਿਲਕੁਲ ਡਟ ਕੇ ਇਸ ਸਕੀਮ ਦਾ ਵਿਰੋਧ ਕਰ ਰਹੇ ਹਾਂ।